ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਕ ਕਿਤਾਬ ਪੜ੍ਹ ਰਿਹਾ, ਆਕਰਸ਼ਣ ਦਾ ਸਿਧਾਂਤ, law of attraction. Law of attraction ਇੱਕ ਅਜਿਹਾ ਸ਼ਬਦ ਹੈ, ਮੈਂ ਇਹਦੇ 'ਤੇ ਕਈ ਕਿਤਾਬਾਂ ਪੜ੍ਹੀਆਂ ਲਾਅ ਆਫ ਅਟਰੈਕਸ਼ਨ ਦੀਆਂ, power of law of attraction, ਅਤੇ ਇਹ ਚੀਜ਼ਾਂ ਨਾਲ ਮੈਂ ਆਪਦੇ ਜੀਵਨ ਵਿੱਚ ਬਹੁਤ ਸਾਰੇ ਬਦਲਾਅ ਕੀਤੇ। ਵਿਲੀਅਮ ਵਾਕਰ ਦੀ ਇਹ ਬੁੱਕ ਹੈ ਅਤੇ ਮੈਂ ਇਹ ਕਿਤਾਬ ਨੂੰ ਪੜ੍ਹ ਰਿਹਾ ਹੁਣ, ਅਤੇ ਇਹਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਤੁਸੀਂ ਜੀਵਨ ਸ਼ਕਤੀ ਦਾ ਪੁਸ਼ਟੀਕਰਨ, ਜੀਵਨ ਸ਼ਕਤੀ ਦਾ ਪੁਸ਼ਟੀਕਰਨ 'ਤੇ ਮੈਂ ਪਹੁੰਚਿਆ ਅਤੇ ਇਹ ਪੇਜ ਨੰਬਰ ਹੈਗਾ ਉਣੰਜਾ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ ਵੀ ਤੁਸੀਂ ਦੇਖੋ, ਇੱਥੇ ਪੁਸ਼ਟੀਕਰਨ ਦਾ ਅਭਿਆਸ ਲਿਖਿਆ ਹੋਇਆ। ਬਹੁਤ ਸਾਰੇ ਲੋਕਾਂ ਨੂੰ ਮੈਂ ਜਾਣਦਾ, ਮੈਂ ਮਿਲਦਾ ਵੀ ਹਾਂ, ਤਾਂ ਉਹਨਾਂ ਦਾ ਜਿਹੜਾ ਉਹ ਜਿਉਂਦੇ ਨਹੀਂ, ਸਾਹ ਜ਼ਰੂਰ ਚੱਲਦੇ ਆ ਪਰ ਉਹ ਜਿਉਂਦੇ ਨਹੀਂ। ਕਾਰਨ ਚਿੰਤਾ, ਫਿਊਚਰ ਦੀਆਂ ਚਿੰਤਾਵਾਂ, ਕੰਮ ਦੀਆਂ ਚਿੰਤਾਵਾਂ, ਪੈਸੇ ਨੂੰ ਲੈ ਕੇ ਚਿੰਤਾ, ਅਤੇ ਉਹਨਾਂ ਦੇ ਸਿਰਫ ਸਾਹ ਚੱਲਦੇ ਆ, ਅਸਲ ਦੇ ਵਿੱਚ ਉਹ ਮਰੇ ਹੋਏ ਆ। ਤਾਂ ਉਹ ਮਰੇ ਹੋਏ ਦਾ ਕਾਰਨ, ਮਤਲਬ ਮੈਂ ਕਹਿਣਾ ਕੀ ਚਾਹੁੰਦਾ, ਮਰੇ ਹੋਏ ਦਾ ਮਤਲਬ ਆ ਉਹ ਬੰਦੇ ਮਾਨਸਿਕ ਤੌਰ 'ਤੇ ਬਿਮਾਰ ਆ, ਉਹਨਾਂ ਦਾ ਮਾਨਸਿਕ ਲੈਵਲ ਬਹੁਤ ਹੀ ਜ਼ਿਆਦਾ ਮਤਲਬ ਡਿੱਗ ਚੁੱਕਿਆ। ਅਤੇ ਜੇ ਤੁਸੀਂ ਸਰੀਰਕ ਤੌਰ 'ਤੇ ਤੰਦਰੁਸਤ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਮਾਨਸਿਕ ਤੌਰ 'ਤੇ ਤੰਦਰੁਸਤ ਹੋਣਾ ਜ਼ਰੂਰੀ ਹੈ। ਤਾਂ ਜਿਹੜਾ ਪੁਸ਼ਟੀਕਰਨ ਦਾ ਅਭਿਆਸ ਆ, ਇਸ ਅਭਿਆਸ ਨਾਲ ਆਪਾਂ ਕੁਛ ਨਾ ਕੁਛ ਸਿੱਖ ਸਕਦੇ ਹਾਂ। ਅਤੇ ਜਿਵੇਂ ਇਹਦੇ ਵਿੱਚ ਲਿਖਿਆ ਹੋਇਆ, ਮੈਂ ਜਿਉਂਦਾ ਹਾਂ। ਆਪਣੇ ਮਨ ਵਿੱਚ ਚੰਗੀ ਤਰ੍ਹਾਂ ਬਿਠਾ ਲਵੋ ਕਿ ਤੁਹਾਡੇ ਅੰਦਰ ਤਾਂ ਮੈਂ ਪੂਰੀ ਤਰ੍ਹਾਂ ਜਿਉਂਦਾ ਹਾਂ ਅਤੇ ਤੁਸੀਂ ਜੀਵਨ ਨੂੰ ਮਾਨਸਿਕ ਅਤੇ ਸਰੀਰਕ ਦੋਵਾਂ ਰੂਪਾਂ ਨਾਲ ਪ੍ਰਗਟ ਕਰਦੇ ਰਹੋ। ਆਪਣੇ ਇਸ ਵਿਚਾਰ ਨੂੰ ਫੜ ਕੇ ਵਾਰ-ਵਾਰ ਵਾਕ ਨੂੰ ਦੁਹਰਾਉਂਦੇ ਰਹੋ। ਇਸ ਵਿਚਾਰ ਨੂੰ ਜਾਣ ਨਾ ਦਿਓ ਅਤੇ ਵਾਰ-ਵਾਰ ਆਪਣੇ ਮਨ ਵਿੱਚ ਯਾਦ ਰੱਖੋ ਅਤੇ ਜਿੰਨਾ ਹੋ ਸਕੇ ਇਸ ਦਾ ਮਾਨਸਿਕ ਪਰਛਾਵਾਂ ਬਣਾਉਂਦੇ ਰਹੋ। ਮਤਲਬ ਮਨ ਦੇ ਵਿੱਚ ਸੋਚੋ ਵੀ ਮੈਂ ਜਿਉਂਦਾ ਹਾਂ। ਸਵੇਰੇ ਉੱਠ ਕੇ ਇਸ ਨੂੰ ਦੁਹਰਾਓ, ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਯਾਦ ਕਰੋ, ਇਸ ਨੂੰ ਭੋਜਨ ਕਰਦੇ ਸਮੇਂ ਯਾਦ ਕਰੋ ਅਤੇ ਬਾਕੀ ਹਰ ਕੰਮ ਕਰਦੇ ਸਮੇਂ ਇਸ ਨੂੰ ਧਿਆਨ ਵਿੱਚ ਰੱਖੋ। ਖੁਦ ਨੂੰ ਖੁਦ ਦੀ ਊਰਜਾ ਅਤੇ ਜੀਵਨ ਨਾਲ ਭਰਪੂਰ ਇਸ ਮਾਨਸਿਕ ਪਰਛਾਵਾਂ ਬਣਾਓ। ਇੱਥੋਂ ਤੱਕ ਜਿੱਥੋਂ ਤੱਕ ਹੋ ਸਕੇ ਇੰਝ ਹੀ ਜਿਉਣ ਦੀ ਕੋਸ਼ਿਸ਼ ਕਰੋ। ਕੋਈ ਵੀ ਵਿਅਕਤੀ ਸੌਰੀ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਖੁਦ ਨੂੰ ਕਹੋ, ਮੈਂ ਜਿਉਂਦਾ ਹਾਂ, ਮੈਂ ਮਰਿਆ ਨਹੀਂ। ਮਤਲਬ ਜਿਵੇਂ ਆਪਾਂ ਕੋਈ ਕੰਮ ਕਰਨ ਤੋਂ ਪਹਿਲਾਂ ਨਿਰਾਸ਼ ਹੋ ਜਾਂਦੇ ਹਾਂ, ਡਰ ਜਾਂਦੇ ਹਾਂ, ਤਾਂ ਉਦੋਂ ਸੋਚਦੇ ਯਾਰ ਮੈਂ ਮਤਲਬ ਨਾ ਕਰਨ ਦਾ ਕੰਮ, ਮਤਲਬ ਮੈਂ ਮਰਿਆ ਹੋਇਆ ਇਨਸਾਨ ਜਿਵੇਂ ਆਪਾਂ ਕਹਿ ਸਕਦੇ ਹਾਂ। ਤਾਂ ਆਪਣੇ ਆਪ ਨੂੰ ਕਹੋ ਵੀ ਨਹੀਂ ਯਾਰ, ਮੈਂ ਜਿੰਦਾ ਹਾਂ ਤਾਂ ਮੈਂ ਕਰ ਸਕਦਾ, ਮੈਂ ਜਿਉਂਦਾ ਹਾਂ। ਫਿਰ ਪੂਰੀ ਊਰਜਾ ਨਾਲ ਕੰਮ ਵਿੱਚ ਲੱਗ ਜਾਓ, ਫਿਰ ਪੂਰੀ ਊਰਜਾ ਤੁਸੀਂ ਇਹ ਚੀਜ਼ ਮਹਿਸੂਸ ਕਰੋਗੇ ਜਦੋਂ ਤੁਸੀਂ ਕਹੋਗੇ ਨਾ ਵੀ ਮੈਂ ਜਿੰਦਾ ਹਾਂ, ਤਾਂ ਤੁਹਾਡੇ ਅੰਦਰ ਇੱਕ ਐਨਰਜੀ, ਇੱਕ ਆਪਣੇ ਆਪ ਐਨਰਜੀ, ਇੱਕ ਊਰਜਾ ਮਹਿਸੂਸ ਹੋਵੇਗੀ ਤੁਹਾਨੂੰ। ਫਿਰ ਤੁਹਾਨੂੰ ਲੱਗੇਗਾ ਵੀ ਹਾਂ ਯਾਰ, ਇਹ ਕੰਮ ਮੈਂ ਕਰ ਸਕਦਾ। ਅਤੇ ਕਦੇ ਵੀ ਤੁਸੀਂ ਉਦਾਸ ਮਹਿਸੂਸ ਕਰ ਰਹੇ ਹੋ ਤਾਂ ਆਪਣੇ ਮਨ ਵਿੱਚ ਇਹ ਦੁਹਰਾਓ, ਮੈਂ ਜਿਉਂਦਾ ਹਾਂ। ਡੂੰਘਾ ਸਾਹ ਲਓ, ਹਰ ਸਾਹ ਨਾਲ ਮਨ ਨੂੰ ਦਿਲਾਸਾ ਦਿਓ। ਕਹਿਣ ਦਾ ਮਤਲਬ ਕੀ ਹੈ? ਹੁਣ ਮੇਰੀ ਕਹਿਣ ਦਾ ਮਤਲਬ ਕੀ ਹੈ ਵੀ ਆਪਣੇ ਦਿਮਾਗ ਨੂੰ ਕੰਟਰੋਲ ਕਰੋ ਅਤੇ ਆਪਣੇ ਦਿਮਾਗ ਨੂੰ ਆਪਦੇ ਹਿਸਾਬ ਨਾਲ ਚਲਾਓ। ਮਨ ਨੂੰ ਜਿੱਤੋ। ਜੇ ਤੁਸੀਂ ਨੈਗੇਟਿਵ ਸੋਚੀ ਜਾਓਗੇ, ਆਪਦੇ ਵਿਚਾਰਾਂ ਨੂੰ ਨੈਗੇਟਿਵ ਸੋਚੀ ਜਾਓਗੇ, ਤਾਂ ਜ਼ਿੰਦਗੀ ਉਸੇ ਤਰੀਕੇ ਦੀ ਬਣਦੀ ਜਾਊਗੀ। ਤੁਸੀਂ ਇੱਕ ਚੰਗੀ ਲਾਈਫ ਸਟਾਈਲ, ਚੰਗਾ ਜੀਵਨ ਸੋਚੋ, ਇੱਕ ਵਧੀਆ ਤੁਸੀਂ ਆਪਦੇ ਜੀਵਨ ਵਿੱਚ ਵਿਚਾਰ ਲੈ ਕੇ ਆਓ। ਇਹ ਜਿਹੜਾ ਜੀਵਨ ਹੈ ਨਾ ਆਪਣਾ, ਜ਼ਿੰਦਗੀ ਹੈ, ਮੈਂ ਕਿਤਾਬਾਂ ਤੋਂ ਕੀ ਸਿੱਖਿਆ, ਜਿਹੜੀ ਜ਼ਿੰਦਗੀ ਆਪਣੇ ਜੀਵਨ ਹਾਲਾਤ ਆ, ਜੋ ਅੱਜ ਦੇ ਆਪਣੇ ਹਾਲਾਤ ਆ, ਚਾਹੇ ਚੰਗੇ ਆ ਚਾਹੇ ਮਾੜੇ ਆ, ਉਹ ਹਾਲਾਤ ਕੀ ਆ, ਤੁਹਾਡੇ ਵਿਚਾਰਾਂ ਦੀ ਦੇਣ ਆ। ਤੁਸੀਂ ਅੱਜ ਜੇ ਮਾੜੇ ਹਾਲਾਤਾਂ 'ਚੋਂ ਤਾਂ ਤੁਹਾਡੇ ਕਿਤੇ ਨਾ ਕਿਤੇ ਵਿਚਾਰ ਨੈਗੇਟਿਵ ਹੋਣਗੇ। ਤੁਸੀਂ ਇਹਨਾਂ ਮਾੜੇ ਜੀਵਨ ਬਾਰੇ ਕਿਤੇ ਨਾ ਕਿਤੇ ਵਿਚਾਰ ਕੀਤੇ ਹੋਣਗੇ, ਤਾਂ ਉਹ ਉਹ ਤੁਹਾਡੇ ਅੱਜ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਰਬਾਦ ਕਰ ਰਿਹਾ। ਜੇ ਤੁਸੀਂ ਆਉਣ ਵਾਲੇ ਸਮੇਂ ਨੂੰ ਚੰਗਾ ਬਣਾਉਣਾ ਚਾਹੁੰਦੇ ਤਾਂ ਆਪਣੇ ਵਿਚਾਰਾਂ ਨੂੰ ਬਦਲੋ। ਤਾਂ ਇਹਨਾਂ ਵਿਚਾਰਾਂ ਨੂੰ ਬਦਲਣ ਵਾਸਤੇ, ਵਿਚਾਰਾਂ ਨੂੰ ਕੰਟਰੋਲ ਕਰਨ ਵਾਸਤੇ ਕੀ ਕਰਨਾ ਪਵੇਗਾ? ਤੁਹਾਨੂੰ ਧਿਆਨ ਲਾਉਣਾ ਪਵੇਗਾ, ਜਿਹਨੂੰ ਇੰਗਲਿਸ਼ ਵਿੱਚ ਮੈਡੀਟੇਸ਼ਨ ਵੀ ਕਹਿੰਦੇ ਹੁੰਦੇ ਆ। ਤਾਂ ਧਿਆਨ ਲਾਉਣਾ ਸਿੱਖੋ। ਅਤੇ ਅਗਲਾ ਮੈਂ ਇਹਦੇ ਬਾਰੇ ਹਜੇ ਹੋਰ ਜਿਹੜੇ ਚੈਪਟਰ ਪੜ੍ਹੂੰਗਾ, ਮੈਂ ਉਹਦੇ ਬਾਰੇ ਵੀਡੀਓ ਜ਼ਰੂਰ ਪਾਊਂਗਾ। ਤਾਂ ਆਕਰਸ਼ਣ ਦਾ ਸਿਧਾਂਤ ਆ, ਤੁਸੀਂ ਬੁੱਕ ਨੂੰ ਲਿਆਓ ਅਤੇ ਪੜ੍ਹੋ। ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ।